ਮਨਵੀਰ ਜਦੋਂ ਘਰ ਆਇਆ ਤਾਂ ਆਪਣੇ ਮਾਤਾ-ਪਿਤਾ ਨੂੰ ਇਸ ਹਾਲਤ ਵਿੱਚ ਵੇਖ ਕੇ ਉਸਦੇ ਹੋਸ਼ ਉੱਡ ਗਏ। ਉਸਦੀ ਪਤਨੀ ਅਮਨ ਇਸ ਸਮੇਂ ਆਪਣੀ ਸਹੇਲੀ ਦੇ ਜਨਮਦਿਨ ਦੀ ਪਾਰਟੀ ਤੋਂ ਘਰ ਵਾਪਸ ਆਈ ਤਾਂ ਉਸਨੇ ਉਸਦੇ ਮੂੰਹ 'ਤੇ ਇੱਕ ਜ਼ੋਰ ਨਾਲ ਥੱਪੜ ਮਾਰ ਦਿੱਤਾ। "ਮੇਰੇ ਮਾਤਾ-ਪਿਤਾ ਜੀ ਦੇ ਨਾਲ ਏਦਾਂ ਦਾ ਸਲੂਕ ਕਰਨ ਦੀ ਤੇਰੀ ਹਿੰਮਤ ਕਿਵੇਂ ਹੋਈ? ਇਹ ਘਰ ਤੇਰੇ ਤੋਂ ਪਹਿਲਾਂ ਮੇਰੇ ਮਾਂ-ਪਿਓ ਦਾ ਹੈ, ਤੂੰ ਇਸ ਘਰ ਨੂੰ ਆਪਣੇ ਪੇਕਿਆਂ ਤੋਂ ਨਹੀਂ ਲੈ ਕੇ ਆਈ। ਮੈਂ ਬਹੁਤ ਦਿਨਾਂ ਤੋਂ ਤੇਰੀਆਂ ਹਰਕਤਾਂ ਬਰਦਾਸ਼ਤ ਕਰਦਾ ਆ ਰਿਹਾ ਸੀ, ਕਿਉਂਕਿ ਮੈਨੂੰ ਲੱਗ ਰਿਹਾ ਸੀ ਕਿ ਸ਼ਾਇਦ ਤੂੰ ਸੁਧਰ ਜਾਏਂਗੀ ਤੇ ਤੂੰ ਮਾਂ-ਪਿਓ ਨੂੰ ਆਪਣੇ ਨਾਲ ਐਡਜਸਟ ਕਰ ਲਵੇਂਗੀ। ਉਹਨਾਂ ਨੂੰ ਆਪਣੇ ਮਾਂ-ਪਿਓ ਵਾਂਗ ਪਿਆਰ ਤੇ ਸਨਮਾਨ ਦੇਵੇਂਗੀ। ਪਰ ਤੂੰ ਮੇਰੇ ਜਾਣ ਤੋਂ ਬਾਅਦ ਮੇਰੇ ਮਾਤਾ-ਪਿਤਾ ਦੀ ਹਾਲਤ ਨੌਕਰਾਂ ਤੋਂ ਵੀ ਬਦਤਰ ਕਰ ਦਿੱਤੀ ਹੈ। ਤੂੰ ਉਹਨਾਂ ਤੋਂ ਇੱਕ-ਇੱਕ ਰੁਪਏ ਦਾ ਹਿਸਾਬ ਮੰਗਦੀ ਹੈਂ ਅਤੇ ਉਹਨਾਂ ਦੀ ਬੇਇੱਜ਼ਤੀ ਕਰਦੀ ਹੈਂ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਾ, ਆਪਣੇ ਪੁੱਤ ਦੀ ਕਮਾਈ ਖਾਂਦੇ ਨੇ, ਤੇਰੇ ਪਿਓ ਦੀ ਨਹੀਂ। ਹੁਣ ਤੂੰ ਆਪਣਾ ਸਮਾਨ ਬੰਨ੍ਹ ਤੇ ਚਲੀ ਜਾ ਇਸ ਘਰ ਤੋਂ।" ਮਨਵੀਰ ਨੇ ਗੁੱਸੇ ਵਿੱਚ ਅਮਨ ਨੂੰ ਕਿਹਾ ਤੇ ਆਪਣੇ ਮਾਤਾ-ਪਿਤਾ ਤੋਂ ਹੱਥ ਜੋੜ ਕੇ ਮਾਫ਼ੀ ਮੰਗਣ ਲੱਗਿਆ। ਜਸਵਿੰਦਰ ਕੌਰ ਤੇ ਕਰਨੈਲ ਸਿੰਘ ਪਹਿਲਾਂ ਆਪਣੇ ਪਿੰਡ ਵਿੱਚ ਰਹਿੰਦੇ ਸੀ ਤੇ ਇੱਕ ਦਿਨ ਜਸਵਿੰਦਰ ਕੌਰ ਦੀ ਸਿਹਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਸਨੂੰ ਹਸਪਤਾਲ ਵਿੱਚ ਦਾਖਲ ਕਰਵਾਉਣਾ ਪਿਆ। ਹਸਪਤਾਲ ਦੇ ਵਿੱਚ ਟੈਸਟਾਂ ਤੋਂ ਬਾਅਦ ਪਤਾ ਲੱਗਿਆ ਕਿ ਉਸਨੂੰ ਦਿਲ ਦਾ ਦੌਰਾ ਪਿਆ ਹੈ। ਹਸਪਤਾਲ ਦੇ ਇਲਾਜ ਲਈ 5 ਲੱਖ ਰੁਪਏ ਦੀ ਜ਼ਰੂਰਤ ਸੀ, ਪਰ ਕਰਨੈਲ ਸਿੰਘ ਦੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਆਪਣੀ ਪਤਨੀ ਦਾ ਇਲਾਜ ਕਰਵਾ ਸਕੇ। ਇਸ ਲਈ ਉਸਨੇ ਆਪਣੇ ਮੁੰਡੇ ਮਨਵੀਰ ਨੂੰ ਫੋਨ ਕੀਤਾ ਅਤੇ ਕਿਹਾ, "ਪੁੱਤ ਮਨਵੀਰ, ਤੇਰੀ ਮਾਂ ਦੀ ਤਬੀਅਤ ਠੀਕ ਨਹੀਂ ਆ, ਉਸਨੂੰ ਦਿਲ ਦਾ ਦੌਰਾ ਪਿਆ ਹੈ ਅਤੇ ਹਸਪਤਾਲ ਵਿੱਚ ਦਾਖਲ ਹੈ।" ਇਹ ਸੁਣ ਕੇ ਮਨਵੀਰ ਹੈਰਾਨ ਰਹਿ ਗਿਆ ਅਤੇ ਬਹੁਤ ਦੁਖੀ ਹੋਇਆ। ਉਸਨੇ ਕਿਹਾ ਕਿ ਇਹ ਸਭ ਕਿਵੇਂ ਹੋ ਗਿਆ ਡੈਡੀ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ? "ਪੁੱਤ, ਅਜੇ ਸਵੇਰੇ ਹੀ ਤੇਰੀ ਮਾਂ ਨੂੰ ਸਾਹ ਲੈਣ ਵਿੱਚ ਬਹੁਤ ਤਕਲੀਫ਼ ਹੋ ਰਹੀ ਸੀ। ਹਸਪਤਾਲ ਆ ਕੇ ਚੈੱਕ ਕਰਵਾਇਆ ਤਾਂ ਪਤਾ ਲੱਗਿਆ ਕਿ ਹਾਰਟ ਅਟੈਕ ਆਇਆ ਹੈ। ਪੂਰੇ 5 ਲੱਖ ਦਾ ਖਰਚਾ ਹੈ, ਡਾਕਟਰ ਕਹਿੰਦੇ ਨੇ।" "ਡੈਡੀ ਜੀ, ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਓ? ਤੁਸੀਂ ਇਸ ਸਮੇਂ ਕਿੱਥੇ ਓ? ਡਾਕਟਰ ਨੂੰ ਕਹੋ ਕਿ ਇਲਾਜ ਸ਼ੁਰੂ ਕਰੇ, ਮੈਂ ਬਹੁਤ ਜਲਦੀ ਤੁਹਾਡੇ ਦੋਨਾਂ ਕੋਲ ਪਹੁੰਚ ਰਿਹਾ ਹਾਂ। ਤੁਸੀਂ ਬਿਲਕੁਲ ਵੀ ਫਿਕਰ ਨਾ ਕਰੋ, ਤੁਸੀਂ ਇਲਾਜ ਸ਼ੁਰੂ ਕਰਵਾਓ, ਮੈਂ ਬਹੁਤ ਜਲਦੀ ਇੱਥੇ ਆ ਜਾਊਂਗਾ। ਤੁਸੀਂ ਬਿਲਕੁਲ ਵੀ ਚਿੰਤਾ ਨਹੀਂ ਕਰਨੀ, ਮਾਂ ਬਿਲਕੁਲ ਠੀਕ ਹੋ ਜਾਵੇਗੀ।" ਮਨਵੀਰ ਆਪਣੇ ਘਰ ਗਿਆ ਅਤੇ ਆਪਣੀ ਪਤਨੀ ਅਮਨ ਨੂੰ ਕਹਿਣ ਲੱਗਿਆ ਕਿ ਸਾਨੂੰ ਮੰਮੀ ਡੈਡੀ ਜੀ ਦੇ ਕੋਲ ਜਾਣਾ ਪਵੇਗਾ। ਤਾਂ ਅਮਨ ਬੋਲੀ, "ਕੀ ਹੋ ਗਿਆ ਹੈ?" ਮਨਵੀਰ ਨੇ ਕਿਹਾ, "ਮੰਮੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਉਸਨੂੰ ਦਿਲ ਦਾ ਦੌਰਾ ਪਿਆ ਹੈ।
ਤੂੰ ਜਲਦੀ ਨਾਲ ਚੱਲਣ ਦੀ ਤਿਆਰੀ ਕਰ। ਮਨਵੀਰ, ਅੱਜ ਤਾਂ ਮੇਰੀ ਸਹੇਲੀ ਦੀ ਮੈਰਿਜ ਐਨਵਰਸਰੀ ਹੈ, ਅਸੀਂ ਸਾਰਿਆਂ ਨੇ ਉੱਥੇ ਜਾਣਾ ਹੈ ਅਤੇ ਤੇਰੇ ਮੰਮੀ ਡੈਡੀ ਕਿਹੜਾ ਕਿਤੇ ਜਾਂਦੇ ਆ, ਉਹਨਾਂ ਦੇ ਕੋਲ ਤਾਂ ਕੱਲ੍ਹ ਨੂੰ ਚਲੇ ਜਾਵਾਂਗੇ। ਅੱਜ ਮੇਰਾ ਪਾਰਟੀ 'ਤੇ ਜਾਣਾ ਬਹੁਤ ਜ਼ਰੂਰੀ ਆ। ਅਤੇ ਮੰਮੀ ਦੀ ਚਿੰਤਾ ਕਰਨ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਆ, ਬੁਢਾਪੇ ਵਿੱਚ ਤਾਂ ਇਹੋ ਜਿਹੀਆਂ ਬਿਮਾਰੀਆਂ ਅਕਸਰ ਹੀ ਲੱਗ ਜਾਂਦੀਆਂ ਨੇ। ਅਮਨ ਨੇ ਮਨਵੀਰ ਦੇ ਗਲੇ ਲੱਗਦੇ ਹੋਏ ਕਿਹਾ ਤਾਂ ਮਨਵੀਰ ਗੁੱਸੇ ਨਾਲ ਪਿੱਛੇ ਹਟ ਗਿਆ ਤੇ ਕਹਿਣ ਲੱਗਾ, ਅਮਨ, ਤੇਰਾ ਦਿਮਾਗ ਤਾਂ ਠੀਕ ਹੈ? ਮੇਰੀ ਮਾਂ ਹਸਪਤਾਲ ਵਿੱਚ ਹੈ, ਉਸਦੀ ਜਾਨ ਨੂੰ ਖ਼ਤਰਾ ਹੈ ਤੇ ਤੈਨੂੰ ਪਾਰਟੀ ਦੀ ਪਈ ਹੈ। ਤੂੰ ਨਹੀਂ ਜਾਣਾ ਚਾਹੁੰਦੀ ਤਾਂ ਨਾ ਜਾ, ਪਰ ਮੈਂ ਇਸ ਹਾਲਤ ਵਿੱਚ ਆਪਣੇ ਮੰਮੀ ਡੈਡੀ ਨੂੰ ਇਕੱਲਾ ਨਹੀਂ ਛੱਡ ਸਕਦਾ। ਮਨਵੀਰ ਨੇ ਤੁਰੰਤ ਫਲਾਈਟ ਲਈ ਅਤੇ ਹਸਪਤਾਲ ਪਹੁੰਚ ਗਿਆ। ਕਰਨੈਲ ਸਿੰਘ ਜੋ ਆਪਣੀ ਪਤਨੀ ਦੀ ਚਿੰਤਾ ਵਿੱਚ ਬੈਠਾ ਹੋਇਆ ਸੀ, ਉਸਨੂੰ ਆਪਣੇ ਪੁੱਤਰ ਨੂੰ ਵੇਖ ਕੇ ਕੁਝ ਹੌਸਲਾ ਹੋ ਗਿਆ ਅਤੇ ਉਸੇ ਵੇਲੇ ਉੱਠ ਕੇ ਉਹ ਖੜ੍ਹਾ ਹੋ ਗਿਆ ਅਤੇ ਕਹਿਣ ਲੱਗਿਆ, ਪੁੱਤ ਵੇਖੋ ਤੇਰੀ ਮਾਂ ਦੀ ਕੀ ਹਾਲਤ ਹੋ ਗਈ ਆ, ਬੇਸੁੱਧ ਹਾਲਤ ਵਿੱਚ ਪਈ ਹੋਈ ਆ। ਡੈਡੀ, ਤੁਸੀਂ ਚਿੰਤਾ ਨਾ ਕਰੋ, ਮੈਂ ਆ ਗਿਆ ਹਾਂ, ਮੰਮੀ ਬਿਲਕੁਲ ਠੀਕ ਹੋ ਜਾਏਗੀ। ਮਨਵੀਰ ਨੇ ਆਪਣੇ ਡੈਡੀ ਦੇ ਹੰਝੂ ਪੂੰਝੇ ਅਤੇ ਕੋਲ ਰੱਖੀ ਕੁਰਸੀ 'ਤੇ ਬੈਠ ਗਿਆ ਅਤੇ ਆਪਣੇ ਡੈਡੀ ਦੇ ਹੱਥ ਨੂੰ ਹੱਥ ਵਿੱਚ ਲੈਂਦੇ ਹੋਏ ਬੋਲਿਆ, ਤੁਸੀਂ ਬਸ ਇੱਥੇ ਬੈਠੋ ਤੇ ਮੈਂ ਡਾਕਟਰ ਨਾਲ ਗੱਲ ਕਰਕੇ ਆਉਂਦਾ ਹਾਂ। ਉਸਦੇ ਬਾਅਦ ਮਨਵੀਰ ਡਾਕਟਰ ਕੋਲ ਗਿਆ ਅਤੇ ਉਸਨੇ ਡਾਕਟਰ ਨੂੰ ਕਿਹਾ, ਡਾਕਟਰ ਸਾਹਿਬ, ਜਿੰਨਾ ਮਰਜ਼ੀ ਖਰਚਾ ਹੋ ਜਾਵੇ, ਬਸ ਮੇਰੀ ਮਾਂ ਨੂੰ ਕੁਝ ਨਹੀਂ ਹੋਣਾ ਚਾਹੀਦਾ। ਤਾਂ ਡਾਕਟਰ ਨੇ ਮਨਵੀਰ ਨੂੰ ਹੌਸਲਾ ਦਿੰਦੇ ਹੋਏ ਕਿਹਾ, ਤੁਸੀਂ ਫਿਕਰ ਨਾ ਕਰੋ, ਆਪਰੇਸ਼ਨ ਦੇ ਬਾਅਦ ਤੁਹਾਡੀ ਮਾਂ ਬਿਲਕੁਲ ਠੀਕ ਹੋ ਜਾਏਗੀ। ਡਾਕਟਰ ਜਸਵਿੰਦਰ ਕੌਰ ਦਾ ਆਪਰੇਸ਼ਨ ਕਰਨ ਲੱਗ ਗਏ। ਹੌਲੀ-ਹੌਲੀ ਜਸਵਿੰਦਰ ਕੌਰ ਠੀਕ ਹੋ ਗਈ ਅਤੇ ਉਸਨੂੰ ਹਸਪਤਾਲ ਵਿੱਚੋਂ ਛੁੱਟੀ ਮਿਲ ਗਈ। ਇਸ ਟਾਈਮ ਹਸਪਤਾਲ ਵਿੱਚ ਰਹਿ ਕੇ ਮਨਵੀਰ ਨੇ ਆਪਣੀ ਮਾਂ ਦੀ ਬਹੁਤ ਸੇਵਾ ਕੀਤੀ। ਉਸ ਵਕਤ ਮਨਵੀਰ ਨੂੰ ਉਸਦੇ ਦਫ਼ਤਰ ਵਿੱਚੋਂ ਬਹੁਤ ਫੋਨ ਆ ਰਹੇ ਸੀ ਤਾਂ ਉਸਦੇ ਡੈਡੀ ਨੇ ਕਿਹਾ, ਬੇਟਾ, ਹੁਣ ਤੇਰੀ ਮਾਂ ਬਿਲਕੁਲ ਠੀਕ ਆ, ਤੂੰ ਆਪਣੇ ਕੰਮ 'ਤੇ ਵਾਪਸ ਚਲਿਆ ਜਾ। ਪਰ ਡੈਡੀ ਜੀ, ਕੱਲ੍ਹ ਮਾਂ ਦੇ ਜੋੜਾਂ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ ਤੇ ਮੈਂ ਤੁਹਾਨੂੰ ਛੱਡ ਕੇ ਕਿਵੇਂ ਜਾ ਸਕਦਾ ਹਾਂ? ਮਨਵੀਰ ਨੇ ਕਿਹਾ। ਠੀਕ ਆ। ਅਗਲੇ ਦਿਨ ਮਨਵੀਰ ਆਪਣੇ ਮਾਤਾ-ਪਿਤਾ ਦੇ ਕੱਪੜੇ ਪੈਕ ਕਰਨ ਲੱਗਿਆ ਤਾਂ ਇਹ ਦੇਖ ਕੇ ਜਸਵਿੰਦਰ ਕੌਰ ਬੋਲੀ, ਪੁੱਤ, ਤੂੰ ਸਾਡੇ ਕੱਪੜੇ ਕਿਉਂ ਪੈਕ ਕਰ ਰਿਹਾ ਹੈ? ਤਾਂ ਮਨਵੀਰ ਕਹਿਣ ਲੱਗਿਆ, ਮੰਮੀ, ਤੁਸੀਂ ਮੇਰੇ ਨਾਲ ਚੱਲੋਗੇ, ਹੁਣ ਤੁਸੀਂ ਮੇਰੇ ਨਾਲ ਹੀ ਰਹੋਗੇ। ਨਹੀਂ ਨਹੀਂ ਪੁੱਤਰ, ਅਸੀਂ ਇੱਥੇ ਹੀ ਠੀਕ ਹਾਂ, ਬਸ ਤੁਸੀਂ ਸਾਨੂੰ ਮਿਲਣ ਆਉਂਦੇ ਰਿਹਾ ਕਰੋ, ਬਹੁਤ ਆ ਸਾਡੇ ਲਈ ਇੰਨਾ। ਪੁੱਤ, ਤੂੰ ਜਾਣਦਾ ਹੈ ਕਿ ਅਮਨ ਨੂੰ ਸਾਡੇ ਨਾਲ ਰਹਿਣਾ ਬਿਲਕੁਲ ਵੀ ਪਸੰਦ ਨਹੀਂ ਆ। ਇਹ ਕਹਿ ਕੇ ਜਸਵਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਮੰਮੀ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਸਭ ਕੁਝ ਸੰਭਾਲ ਲਵਾਂਗਾ, ਪਰ ਇਸ ਹਾਲਤ ਵਿੱਚ ਮੈਂ ਤੁਹਾਨੂੰ ਇਕੱਲਾ ਨਹੀਂ ਛੱਡ ਸਕਦਾ। ਮਨਵੀਰ ਦੇ ਜ਼ਿਆਦਾ ਕਹਿਣ 'ਤੇ ਜਸਵਿੰਦਰ ਕੌਰ ਅਤੇ ਕਰਨੈਲ ਸਿੰਘ ਦੋਨੋਂ ਉਸ ਦੇ ਨਾਲ ਉਹਦੇ ਘਰ ਚਲੇ ਗਏ। ਪਰ ਉਹ ਆਪਣੀ ਨੂੰਹ ਦਾ ਸੁਭਾਅ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ। ਜਸਵਿੰਦਰ ਕੌਰ ਨੂੰ ਇਸ ਤਰ੍ਹਾਂ ਝਿਜਕਦੇ ਹੋਏ ਵੇਖ ਕੇ ਮਨਵੀਰ ਹੱਸ ਪਿਆ ਤੇ ਬੋਲਿਆ, "ਮੰਮੀ, ਇਹ ਘਰ ਪਹਿਲਾਂ ਤੁਹਾਡਾ ਹੈ, ਪੂਰੇ ਹੱਕ ਦੇ ਨਾਲ ਤੁਸੀਂ ਅੰਦਰ ਆਓ।" ਇਹ ਕਹਿੰਦੇ ਹੋਏ ਮਨਵੀਰ ਆਪਣੇ ਮਾਤਾ-ਪਿਤਾ ਦਾ ਹੱਥ ਫੜ ਕੇ ਉਹਨਾਂ ਨੂੰ ਉਹਨਾਂ ਦੇ ਕਮਰੇ ਵਿੱਚ ਲੈ ਗਿਆ। ਉਸ ਕਮਰੇ ਨੂੰ ਵੇਖ ਕੇ ਦੋਨੋਂ ਬਹੁਤ ਖੁਸ਼ ਹੋ ਗਏ। "ਡੈਡੀ ਜੀ, ਜਦੋਂ ਮੈਂ ਇਹ ਘਰ ਖਰੀਦਿਆ ਸੀ ਤਾਂ ਇਸ ਕਮਰੇ ਦੀ ਸਜਾਵਟ ਬਿਲਕੁਲ ਤੁਹਾਡੇ ਦੋਨਾਂ ਦੇ ਹਿਸਾਬ ਨਾਲ ਕਰਵਾਈ ਸੀ।" ਇਹ ਸੁਣ ਕੇ ਜਸਵਿੰਦਰ ਕੌਰ ਤੇ ਕਰਨੈਲ ਸਿੰਘ ਨੇ ਆਪਣੇ ਪੁੱਤਰ ਨੂੰ ਪਿਆਰ ਨਾਲ ਛਾਤੀ ਨਾਲ ਲਾ ਲਿਆ। "ਹੁਣ ਤੁਸੀਂ ਦੋਨੋਂ ਇੱਥੇ ਆਰਾਮ ਕਰੋ, ਮੈਂ ਤੁਹਾਡੇ ਲਈ ਚਾਹ-ਪਾਣੀ ਲੈ ਕੇ ਆਉਂਦਾ ਹਾਂ।" ਆਪਣੀ ਸੱਸ ਸਹੁਰੇ ਨੂੰ ਆਪਣੇ ਘਰ ਵਿੱਚ ਵੇਖ ਕੇ ਕਮਰੇ ਦੇ ਬਾਹਰ ਖੜ੍ਹੀ ਅਮਨ ਨੂੰ ਗੁੱਸਾ ਚੜ੍ਹ ਗਿਆ। ਜਿਵੇਂ ਹੀ ਮਨਵੀਰ ਆਪਣੇ ਮਾਂ-ਪਿਓ ਨੂੰ ਕਮਰੇ ਵਿੱਚ ਬਿਠਾ ਕੇ ਬਾਹਰ ਆਇਆ ਤਾਂ ਅਮਨ ਉਸ ਦੀ ਬਾਂਹ ਫੜ ਕੇ ਗੁੱਸੇ ਨਾਲ ਆਪਣੇ ਕਮਰੇ ਵਿੱਚ ਲੈ ਗਈ ਅਤੇ ਬੋਲੀ, "ਤੇਰਾ ਦਿਮਾਗ ਤਾਂ ਠੀਕ ਹੈ ਜਾਂ ਨਹੀਂ? ਇੱਥੇ ਆਸ਼ਰਮ ਖੁੱਲ੍ਹਿਆ ਹੈ, ਤੁਸੀਂ ਇਹਨਾਂ ਬੁੱਢੇ-ਬੁੱਢੀ ਨੂੰ ਇੱਥੇ ਲੈ ਆਏ ਹੋ।" ਮਨਵੀਰ ਅੱਗੋਂ ਬੋਲਿਆ, "ਅਮਨ, ਤੂੰ ਮੂੰਹ ਸੰਭਾਲ ਕੇ ਬੋਲ, ਇਹ ਮੇਰੇ ਮਾਂ-ਪਿਓ ਨੇ, ਜੇ ਤੂੰ ਉਹਨਾਂ ਲਈ ਕੁਝ ਬੁਰਾ-ਭਲਾ ਬੋਲਿਆ ਤਾਂ ਮੈਂ ਕਦੀ ਵੀ ਬਰਦਾਸ਼ਤ ਨਹੀਂ ਕਰੂੰਗਾ। ਮੈਂ ਆਪਣੇ ਮਾਂ-ਪਿਓ ਦੀ ਦੇਖਭਾਲ ਆਪੇ ਕਰ ਲਵਾਂਗਾ, ਪਰ ਤੂੰ ਇੱਕ ਗੱਲ ਦਾ ਖਿਆਲ ਰੱਖੀਂ, ਤੇਰੀ ਵਜ੍ਹਾ ਕਰਕੇ ਮੇਰੇ ਮਾਤਾ-ਪਿਤਾ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਮੇਰੇ ਤੋਂ ਬੁਰਾ ਕੁਝ ਵੀ ਨਹੀਂ ਹੋਏਗਾ।" ਇਹ ਕਹਿ ਕੇ ਮਨਵੀਰ ਰਸੋਈ ਵਿੱਚੋਂ ਚਲਾ ਗਿਆ। ਅਗਲੇ ਦਿਨ ਉਸਨੇ ਆਪਣੇ ਮਾਤਾ-ਪਿਤਾ ਦੀ ਦੇਖਭਾਲ ਲਈ ਇੱਕ ਕੰਮ ਵਾਲੀ ਰੱਖ ਲਈ। ਮਨਵੀਰ ਦੇ ਮਾਤਾ-ਪਿਤਾ ਬਹੁਤ ਖੁਸ਼ ਸੀ, ਪਰ ਆਪਣੀ ਨੂੰਹ ਦਾ ਆਪਣੇ ਪ੍ਰਤੀ ਵਿਵਹਾਰ ਵੇਖ ਕੇ ਉਹਨਾਂ ਦਾ ਮਨ ਬਹੁਤ ਦੁਖੀ ਸੀ। ਇੱਕ ਦਿਨ ਜਦੋਂ ਮਨਵੀਰ ਨੂੰ ਆਪਣੇ ਕੰਮ ਦੇ ਸਿਲਸਿਲੇ ਵਿੱਚ 2 ਮਹੀਨਿਆਂ ਲਈ ਵਿਦੇਸ਼ ਜਾਣਾ ਪਿਆ ਤਾਂ ਉਹ ਕੰਮ ਵਾਲੀ ਨੂੰ ਸਭ ਕੁਝ ਸਮਝਾ ਗਿਆ ਕਿ ਮੇਰੇ ਨਾ ਹੋਣ 'ਤੇ ਮੇਰੇ ਮਾਂ-ਪਿਓ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਤੇ ਕੋਲ ਖੜ੍ਹੀ ਅਮਨ ਸਾਰੀਆਂ ਗੱਲਾਂ ਸੁਣ ਰਹੀ ਸੀ ਤੇ ਅਮਨ ਨੇ ਆਪਣੇ ਪਤੀ ਮਨਵੀਰ ਨੂੰ ਕਿਹਾ। ਉਹ ਮੂੰਹ ਵਿੱਚ ਬੁੜ-ਬੁੜ ਕਰ ਰਹੀ ਸੀ, ਪਰ ਮਨਵੀਰ ਤੋਂ ਡਰ ਵੀ ਰਹੀ ਸੀ ਅਤੇ ਮਨ ਹੀ ਮਨ ਵਿੱਚ ਸੱਸ ਸਹੁਰੇ ਨੂੰ ਬੁਰਾ-ਭਲਾ ਕਹਿ ਰਹੀ ਸੀ, ਬੋਲ ਕੇ ਕੁਝ ਨਾ ਕਹਿ ਸਕੀ। ਆਪਣੇ ਪੁੱਤਰ ਦੇ ਦਿਲ ਵਿੱਚ ਆਪਣੇ ਪ੍ਰਤੀ ਇੰਨੀ ਚਿੰਤਾ ਵੇਖ ਕੇ ਜਸਵਿੰਦਰ ਕੌਰ ਬੋਲੀ, "ਪੁੱਤ, ਇੰਨੀ ਫਿਕਰ ਨਾ ਕਰਿਆ ਕਰ ਸਾਡੀ, ਤੂੰ ਬੇਫਿਕਰ ਹੋ ਕੇ ਆਪਣੇ ਕੰਮ 'ਤੇ ਜਾ।" ਇਹ ਕਹਿੰਦੇ ਹੋਏ ਉਸਨੇ ਆਪਣੇ ਪੁੱਤਰ ਦੇ ਸਿਰ 'ਤੇ ਹੱਥ ਰੱਖ ਕੇ ਅਸ਼ੀਰਵਾਦ ਦਿੱਤਾ।
ਅਗਲੇ ਦਿਨ ਮਨਵੀਰ ਚਲਾ ਗਿਆ ਅਤੇ ਉਸਦੇ ਜਾਣ ਤੋਂ ਬਾਅਦ ਹੀ ਉਸਦੀ ਨੂੰਹ ਅਮਨ ਨੂੰ ਮੌਕਾ ਮਿਲ ਗਿਆ। ਉਸਨੇ ਆਪਣੇ ਸੱਸ ਸਹੁਰੇ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਉਹ ਆਪਣੀ ਸੱਸ ਨੂੰ ਸੁਣਾਉਂਦੇ ਹੋਏ ਇੱਕ ਦਿਨ ਮੋਬਾਈਲ 'ਤੇ ਗੱਲਾਂ ਕਰਦੀ ਹੋਈ ਬੋਲੀ, "ਕੀ ਦੱਸਾਂ ਤੁਹਾਨੂੰ, ਇੱਥੇ ਆ ਗਏ ਨੇ, ਇੰਨਾ ਵੀ ਨਹੀਂ ਸਮਝਦੇ ਕਿ ਸ਼ਹਿਰ ਵਿੱਚ ਕਿੰਨੀ ਮਹਿੰਗਾਈ ਹੈ। ਉਹਨਾਂ ਦੇ ਆਉਣ ਨਾਲ ਘਰ ਦਾ ਖਰਚਾ ਬਹੁਤ ਵਧ ਗਿਆ ਹੈ। ਕੀ ਕੀ ਦੱਸਾਂ, ਪੂਰਾ ਘਰ ਦਵਾਈਆਂ ਦਾ ਮੈਡੀਕਲ ਸਟੋਰ ਬਣਾ ਰੱਖਿਆ ਹੈ। ਤੁਸੀਂ ਇਹੋ ਜਿਹੇ ਗਵਾਰ, ਨਾ ਤਾਂ ਤੁਹਾਨੂੰ ਖਾਣ ਪੀਣ ਦੀ ਅਕਲ ਹੈ ਅਤੇ ਨਾ ਹੀ ਕੱਪੜੇ ਪਾਉਣ ਦਾ ਢੰਗ। ਮੇਰੇ ਪੇਕੇ ਘਰ ਤਾਂ ਇਹੋ ਜਿਹਿਆਂ ਨੂੰ ਨੌਕਰ ਵੀ ਨਾ ਰੱਖਿਆ।" ਜਸਵਿੰਦਰ ਕੌਰ ਤੇ ਕਰਨੈਲ ਸਿੰਘ ਨੂੰ ਇਹ ਗੱਲਾਂ ਸੁਣ ਕੇ ਅੰਦਰੋ ਅੰਦਰੀ ਬਹੁਤ ਦੁੱਖ ਹੋਇਆ ਤੇ ਗੁੱਸਾ ਵੀ ਆ ਰਿਹਾ ਸੀ, ਪਰ ਉਹ ਦੋਨੋਂ ਆਪਣੇ ਪੁੱਤ ਦੇ ਪਰਿਵਾਰ ਵਿੱਚ ਕਲੇਸ਼ ਨਹੀਂ ਪਵਾਉਣਾ ਚਾਹੁੰਦੇ ਸੀ। ਇਸ ਲਈ ਉਹ ਦੋਨੋਂ ਹਰ ਵਾਰ ਚੁੱਪ ਕਰ ਜਾਂਦੇ ਸੀ, ਕਿਉਂਕਿ ਉਹ ਡਰਦੇ ਸੀ, ਆਪਣੇ ਪੁੱਤਰ ਦਾ ਘਰ ਖਰਾਬ ਹੋਣ ਤੋਂ ਝਿਜਕਦੇ ਸੀ। ਇਸ ਲਈ ਉਹ ਆਪਣੀ ਨੂੰਹ ਦੀਆਂ ਗੱਲਾਂ ਨੂੰ ਕੌੜਾ ਘੁੱਟ ਸਮਝ ਕੇ ਪੀ ਜਾਂਦੇ ਸੀ। ਇੰਨੀਆਂ ਗੱਲਾਂ ਕਰਨ 'ਤੇ ਜਦੋਂ ਢਿੱਡ ਨਾ ਭਰਿਆ ਤਾਂ ਉਸਨੇ ਘਰ ਦੀ ਕੰਮ ਵਾਲੀ ਨੂੰ ਹਟਾ ਦਿੱਤਾ। ਅੱਜ ਕਰਨੈਲ ਸਿੰਘ ਨੂੰ ਜਦੋਂ ਭੁੱਖ ਲੱਗੀ ਤਾਂ ਖਾਣੇ ਲਈ ਆਪਣੀ ਨੂੰਹ ਨੂੰ ਆਵਾਜ਼ ਦਿੰਦੇ ਹੋਏ ਬੋਲਿਆ, "ਅਮਨ ਧੀਏ, ਅੱਜ ਸਾਡੀ ਕੰਮ ਵਾਲੀ ਨਹੀਂ ਆਈ।" ਤਾਂ ਅਮਨ ਬੋਲੀ, "ਡੈਡੀ ਜੀ, ਮੈਂ ਕੰਮ ਵਾਲੀ ਨੂੰ ਹਟਾ ਦਿੱਤਾ ਹੈ, ਬਹੁਤ ਖਰਚਾ ਹੋ ਰਿਹਾ ਸੀ।" ਤਾਂ ਕਰਨੈਲ ਸਿੰਘ ਨੇ ਕਿਹਾ, "ਧੀਏ, ਤੂੰ ਮੈਨੂੰ ਕੁਝ ਖਾਣ ਨੂੰ ਬਣਾ ਕੇ ਦੇ ਦੇ, ਸਿਰ ਬਹੁਤ ਦਰਦ ਕਰ ਰਿਹਾ ਹੈ ਅਤੇ ਭੁੱਖ ਵੀ ਲੱਗੀ ਹੈ।" ਤਾਂ ਅਮਨ ਬੋਲੀ, "ਡੈਡੀ, ਮੇਰੇ ਕੋਲ ਹਜੇ ਟਾਈਮ ਨਹੀਂ ਆ ਤੇ ਇੰਨਾ ਕੰਮ ਤਾਂ ਤੁਸੀਂ ਖੁਦ ਵੀ ਕਰ ਸਕਦੇ ਹੋ, ਨਹੀਂ ਤਾਂ ਬੈਠੇ ਬੈਠੇ ਤੁਹਾਡੇ ਹੱਥ ਪੈਰ ਖੜ੍ਹ ਜਾਣਗੇ, ਤੁਹਾਨੂੰ ਹੁਣ ਤਕਲੀਫ ਹੋਏਗੀ। ਤੇ ਮੰਮੀ ਜੀ, ਤੁਹਾਨੂੰ ਵੀ ਆਰਾਮ ਕਰਦਿਆਂ ਨੂੰ 2 ਮਹੀਨੇ ਹੋ ਗਏ ਨੇ, ਹੁਣ ਤੁਸੀਂ ਮੇਰੇ ਨਾਲ ਘਰ ਦੇ ਕੰਮਾਂ ਵਿੱਚ ਮਦਦ ਕਰ ਦਿਆ ਕਰੋ।" ਤਾਂ ਕਰਨੈਲ ਸਿੰਘ ਕਹਿੰਦਾ, "ਪੁੱਤਰ, ਜੋ ਕੰਮ ਹੈ ਉਹ ਮੈਨੂੰ ਦੱਸ ਦੇ, ਤੇਰੀ ਮਾਂ ਦੀ ਸਿਹਤ ਅਜੇ ਠੀਕ ਨਹੀਂ ਹੋਈ ਪੂਰੀ ਤਰ੍ਹਾਂ, ਉਹ ਚੰਗੀ ਤਰ੍ਹਾਂ ਤੁਰ ਫਿਰ ਵੀ ਨਹੀਂ ਸਕਦੀ, ਕੰਮ ਕਿੱਥੋਂ ਕਰ ਲਵੇਗੀ? ਨਹੀਂ ਕਰ ਸਕਦੀ ਤਾਂ ਨਾ ਕਰੇ।" ਅਮਨ ਕਹਿਣ ਲੱਗੀ, "ਤੁਸੀਂ ਦੋਨੋਂ ਇੱਥੇ ਮੁਫਤ ਦਾ ਖਾਣ ਪੀਣ ਲਈ ਆਏ ਹੋ? ਕੋਈ ਕੰਮ ਲਈ ਕਹਿ ਦਿੰਦੀ ਹਾਂ ਤਾਂ ਬਹਾਨੇ ਬਣਾਉਣ ਲੱਗ ਜਾਂਦੇ ਹੋ। ਸ਼ਹਿਰ ਜਾ ਕੇ ਰਾਸ਼ਨ ਲੈ ਕੇ ਆਓ ਤੇ ਹਾਂ, ਰਾਸ਼ਨ ਲਿਆ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਜਗ੍ਹਾ 'ਤੇ ਰੱਖ ਦੇਣਾ।" ਕਰਨੈਲ ਸਿੰਘ ਨੇ ਥੈਲਾ ਚੁੱਕਿਆ ਅਤੇ ਸ਼ਹਿਰ ਚਲਾ ਗਿਆ ਤੇ ਜਦੋਂ ਸਮਾਨ ਖਰੀਦ ਕੇ ਘਰ ਵਾਪਸ ਆਇਆ ਤਾਂ ਲਗਾਤਾਰ ਇੰਨੀ ਦੂਰ ਪੈਦਲ ਤੁਰਨ ਕਰਕੇ ਉਹ ਥੱਕ ਗਿਆ ਸੀ। ਘਰ ਪਹੁੰਚਦਿਆਂ ਉਸਨੂੰ ਬਹੁਤ ਠੰਢ ਚੜ੍ਹ ਗਈ ਸੀ, ਕਿਉਂਕਿ ਦਸੰਬਰ ਦਾ ਮਹੀਨਾ ਸੀ ਤੇ ਉੱਪਰੋਂ ਬਾਰਿਸ਼ ਵੀ ਪੈ ਰਹੀ ਸੀ। ਉਸਨੇ ਅਮਨ ਨੂੰ ਕਿਹਾ, "ਧੀਏ, ਇੱਕ ਇੱਕ ਕੱਪ ਚਾਹ ਦਾ ਹੀ ਬਣਾ ਦੇ।" ਪਰ ਅਮਨ ਕਹਿੰਦੀ, "ਡੈਡੀ, ਮੈਂ ਤੁਹਾਡੀ ਨੌਕਰਾਣੀ ਨਹੀਂ ਹਾਂ ਜੋ ਤੁਸੀਂ ਮੈਨੂੰ ਹਮੇਸ਼ਾ ਆਰਡਰ ਕਰਦੇ ਰਹਿੰਦੇ ਹੋ।
ਤੁਸੀਂ ਰਾਸ਼ਨ ਲੈ ਕੇ ਆਏ ਹੋ, ਕੋਈ ਅਹਿਸਾਨ ਨਹੀਂ ਕੀਤਾ। ਤੁਸੀਂ ਇੱਥੇ ਰਹੋਗੇ ਤਾਂ ਤੁਹਾਨੂੰ ਕੰਮ ਤਾਂ ਕਰਨਾ ਹੀ ਪਵੇਗਾ। ਜੋ ਖਾਣਾ ਪੀਣਾ ਹੈ ਖੁਦ ਉੱਠ ਕੇ ਲੈ ਲਿਆ ਕਰੋ।" ਇਹ ਕਹਿੰਦੀ ਹੋਈ ਅਮਨ ਆਪਣਾ ਖਾਣਾ ਲੈ ਕੇ ਕਮਰੇ ਵਿੱਚ ਚਲੀ ਗਈ। ਕਰਨੈਲ ਸਿੰਘ ਹੈਰਾਨ ਹੋ ਗਿਆ। ਅੱਜ ਉਸਨੂੰ ਅਹਿਸਾਸ ਹੋ ਰਿਹਾ ਸੀ ਕਿ ਉਸਦੇ ਘਰ ਵਿੱਚ ਉਹਨਾਂ ਲਈ ਕੋਈ ਜਗ੍ਹਾ ਨਹੀਂ ਆ। ਉਹ ਲੜਖੜਾਉਂਦੇ ਕਦਮਾਂ ਨਾਲ ਖੁਦ ਰਸੋਈ ਵਿੱਚ ਚਲਾ ਗਿਆ ਤੇ ਚਾਹ ਬਣਾ ਕੇ ਕਮਰੇ ਵਿੱਚ ਜਾ ਕੇ ਪੈ ਗਿਆ। ਨੂੰਹ ਦੀਆਂ ਸਾਰੀਆਂ ਗੱਲਾਂ ਜਸਵਿੰਦਰ ਕੌਰ ਨੇ ਆਪਣੇ ਕਮਰੇ ਵਿੱਚ ਪਈ ਨੇ ਸੁਣ ਲਈਆਂ ਸੀ। ਜਦੋਂ ਕਰਨੈਲ ਸਿੰਘ ਕਮਰੇ ਵਿੱਚ ਗਿਆ ਤਾਂ ਵੇਖਿਆ ਜਸਵਿੰਦਰ ਕੌਰ ਆਪਣੀਆਂ ਅੱਖਾਂ ਪੂੰਝ ਰਹੀ ਸੀ। ਜਸਵਿੰਦਰ ਦੇ ਮੋਢੇ 'ਤੇ ਹੱਥ ਰੱਖਦੇ ਹੋਏ ਕਰਨੈਲ ਸਿੰਘ ਨੇ ਕਿਹਾ, "ਤੂੰ ਚਿੰਤਾ ਨਾ ਕਰ, ਆਪਣਾ ਪੁੱਤਰ ਜਦੋਂ ਘਰ ਆ ਜਾਵੇਗਾ ਤਾਂ ਸਭ ਠੀਕ ਹੋ ਜਾਏਗਾ। ਉਸਦੇ ਰਹਿੰਦੇ ਹੋਏ ਸਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ।" ਜਸਵਿੰਦਰ ਕੌਰ ਤੋਂ ਹੁਣ ਕੰਮ ਨਹੀਂ ਕੀਤਾ ਜਾਂਦਾ ਸੀ, ਕਿਉਂਕਿ ਉਸਦੇ ਹੱਥਾਂ ਪੈਰਾਂ ਦੇ ਜੋੜ ਬਹੁਤ ਦਰਦ ਕਰਦੇ ਸੀ। ਦੁਪਹਿਰ ਤੋਂ ਸ਼ਾਮ ਹੋਣ ਵਾਲੀ ਹੋ ਗਈ, ਪਰ ਕਰਨੈਲ ਸਿੰਘ ਤੇ ਜਸਵਿੰਦਰ ਕੌਰ ਨੂੰ ਹਜੇ ਤੱਕ ਖਾਣਾ ਨਹੀਂ ਮਿਲਿਆ ਸੀ। ਰਸੋਈ ਵਿੱਚ ਜਾ ਕੇ ਵੇਖਿਆ ਤਾਂ ਅਮਨ ਨੇ ਉਹਨਾਂ ਦੋਨਾਂ ਦਾ ਖਾਣਾ ਨਹੀਂ ਬਣਾਇਆ ਸੀ। ਫਿਰ ਕਰਨੈਲ ਸਿੰਘ ਨੇ ਖੁਦ ਹੀ ਆਪਣੀ ਤੇ ਆਪਣੀ ਪਤਨੀ ਲਈ ਦਲੀਆ ਬਣਾਇਆ ਤੇ ਜਾ ਕੇ ਜਸਵਿੰਦਰ ਕੌਰ ਨੂੰ ਖਵਾਇਆ। ਇਹ ਵੇਖ ਕੇ ਅਮਨ ਕਮਰੇ ਤੋਂ ਬਾਹਰ ਆਈ ਤੇ ਗੁੱਸੇ ਵਿੱਚ ਕਹਿਣ ਲੱਗੀ, "ਤੁਹਾਨੂੰ ਜ਼ਰਾ ਜਿੰਨੀ ਵੀ ਤਮੀਜ਼ ਨਹੀਂ, ਪੂਰੀ ਰਸੋਈ ਵਿੱਚ ਖਿਲਾਰਾ ਪਾ ਕੇ ਰੱਖ ਦਿੱਤਾ ਹੈ। ਮੈਨੂੰ ਮੇਰੀ ਰਸੋਈ ਸਾਫ਼ ਚਾਹੀਦੀ ਹੈ।" ਤਾਂ ਕਰਨੈਲ ਸਿੰਘ ਬੋਲਿਆ, "ਤੂੰ ਚਿੰਤਾ ਨਾ ਕਰ ਪੁੱਤ, ਮੈਂ ਰਸੋਈ ਸਾਫ਼ ਕਰ ਦਿਆਂਗਾ।" ਕਰਨੈਲ ਸਿੰਘ ਨੇ ਸਾਰੀ ਰਸੋਈ ਅਤੇ ਭਾਂਡੇ ਸਾਫ਼ ਕਰ ਦਿੱਤੇ। ਦੁਪਹਿਰ ਦਾ ਕੁਝ ਦਲੀਆ ਬਚ ਗਿਆ ਤਾਂ ਸ਼ਾਮ ਨੂੰ ਵੀ ਉਹਨਾਂ ਨੇ ਉਹੀ ਖਾ ਲਿਆ। ਮਨਵੀਰ ਆਪਣੇ ਮੰਮੀ ਪਾਪਾ ਦਾ ਹਾਲ ਪੁੱਛਣ ਲਈ ਰੋਜ਼ ਸਵੇਰੇ ਫੋਨ ਕਰਦਾ ਸੀ, ਪਰ ਦੋਨਾਂ ਨੇ ਆਪਣੇ ਪੁੱਤ ਨੂੰ ਆਪਣੀ ਨੂੰਹ ਦੀ ਕਦੇ ਵੀ ਕੋਈ ਸ਼ਿਕਾਇਤ ਨਾ ਕੀਤੀ। ਹਮੇਸ਼ਾ ਇਹੀ ਕਹਿੰਦੇ ਰਹੇ ਕਿ ਤੈਨੂੰ ਸਾਡੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਆ, ਤੂੰ ਬਸ ਆਪਣੇ ਕੰਮ 'ਤੇ ਧਿਆਨ ਦੇ। ਅਗਲੇ ਦਿਨ ਸਵੇਰੇ ਅਮਨ 300 ਰੁਪਏ ਸਬਜ਼ੀ ਤੇ ਫਲਾਂ ਲਈ ਦਿੰਦੇ ਹੋਏ ਕਹਿੰਦੀ, "ਡੈਡੀ ਜੀ, ਸਾਰਾ ਹਿਸਾਬ ਇੱਕ ਕਾਗਜ਼ 'ਤੇ ਲਿਖਵਾ ਲਿਆ ਕਰੋ।" ਕਰਨੈਲ ਸਿੰਘ ਚੁੱਪਚਾਪ ਥੈਲਾ ਲੈ ਕੇ ਚਲਿਆ ਗਿਆ ਤੇ ਸਬਜ਼ੀ ਵਾਲੇ ਨੇ ਕਰਨੈਲ ਸਿੰਘ ਨੂੰ ਸਾਰੀਆਂ ਸਬਜ਼ੀਆਂ ਤੇ ਫਲਾਂ ਦੇ ਰੇਟ ਲਿਖ ਕੇ ਦੇ ਦਿੱਤੇ। ਉਹ ਸੋਚਣ ਲੱਗਾ, ਚਲੋ ਸਾਰੀਆਂ ਸਬਜ਼ੀਆਂ ਦਾ ਰੇਟ ਕਾਗਜ਼ 'ਤੇ ਲਿਖ ਦਿੱਤਾ ਹੈ, ਅਮਨ ਨੂੰ ਕੋਈ ਸ਼ੱਕ ਨਹੀਂ ਹੋਏਗਾ। ਇੰਨੀ ਜ਼ਿਆਦਾ ਠੰਢ ਵਿੱਚ ਸਵੇਰੇ-ਸਵੇਰੇ ਸਬਜ਼ੀ ਤੇ ਫਲ ਖਰੀਦ ਕੇ ਵਾਪਸ ਜਾਂਦੇ ਸਮੇਂ ਉਸਨੂੰ ਬਹੁਤ ਭੁੱਖ ਲੱਗੀ ਤੇ ਉਸਨੇ ਰਸਤੇ ਵਿੱਚ ਇੱਕ ਗਰਮ ਸਮੋਸਾ ਗਰਮ ਚਾਹ ਦੇ ਕੱਪ ਨਾਲ ਖਾ ਲਿਆ ਸੀ ਤੇ ਫਿਰ ਘਰ ਆ ਕੇ ਕਰਨੈਲ ਨੇ ਫਲ ਅਤੇ ਸਬਜ਼ੀਆਂ ਧੋ ਕੇ ਫਰਿੱਜ ਵਿੱਚ ਰੱਖ ਦਿੱਤੀਆਂ। ਅਮਨ ਨੂੰ ਕਿਹਾ, "ਪੁੱਤ, ਫਲ ਤੇ ਸਬਜ਼ੀਆਂ ਮੈਂ ਲਿਆ ਕੇ ਫਰਿੱਜ ਵਿੱਚ ਧੋ ਕੇ ਰੱਖ ਦਿੱਤੇ ਨੇ।" ਅਮਨ ਨੂੰ ਪਰਚੀ ਵੀ ਫੜਾ ਦਿੱਤੀ। ਕਰਨੈਲ ਸਿੰਘ ਨੂੰ ਠੰਢ ਬਹੁਤ ਲੱਗ ਰਹੀ ਸੀ। ਉਸਨੇ ਆਪਣੀ ਅਤੇ ਆਪਣੀ ਪਤਨੀ ਲਈ ਚਾਹ ਬਣਾਈ ਤੇ ਕਮਰੇ ਵਿੱਚ ਚਲਾ ਗਿਆ, ਪਰ ਉਸਨੇ ਹਜੇ ਚਾਹ ਦੀ ਪਹਿਲੀ ਘੁੱਟ ਹੀ ਭਰੀ ਸੀ ਕਿ ਉਸਦੀ ਨੂੰਹ ਅਮਨ ਨੇ ਪੂਰਾ ਘਰ ਸਿਰ 'ਤੇ ਚੁੱਕ ਲਿਆ। ਗੁੱਸੇ ਵਿੱਚ ਬੋਲਣ ਲੱਗੀ, "ਮੈਨੂੰ ਪਤਾ ਸੀ ਤੁਸੀਂ ਚੋਰੀ ਕਰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਈ? ਫਲਾਂ ਵਿੱਚੋਂ 40 ਰੁਪਏ ਬਚੇ ਸੀ, ਉਹ ਕਿੱਥੇ ਚਲੇ ਗਏ?" ਤਾਂ ਕਰਨੈਲ ਸਿੰਘ ਬੋਲਿਆ, "ਨਹੀਂ ਧੀਏ, ਸਵੇਰੇ-ਸਵੇਰੇ ਸਬਜ਼ੀ ਲੈਣ ਗਿਆ ਸੀ, ਇਸ ਲਈ ਮੈਨੂੰ ਠੰਢ ਵਿੱਚ ਭੁੱਖ ਲੱਗੀ ਸੀ, ਤਾਂ ਕਰਕੇ ਮੈਂ ਰਸਤੇ ਵਿੱਚ ਇੱਕ ਸਮੋਸਾ ਤੇ ਇੱਕ ਕੱਪ ਚਾਹ ਪੀ ਲਈ ਸੀ।"
ਇੱਕ ਤਾਂ ਇਹਨਾਂ ਦੇ ਖਰਚੇ ਪੂਰੇ ਨਹੀਂ ਹੁੰਦੇ। ਇਹਨਾਂ ਦੇ ਪੁੱਤ ਨੇ ਵੀ ਇਹਨਾਂ ਦੋਹਾਂ ਨੂੰ ਮੇਰੇ ਸਿਰ 'ਤੇ ਲਿਆ ਕੇ ਬਿਠਾ ਦਿੱਤਾ, ਖੁਦ ਪਤਾ ਨਹੀਂ ਕਿੱਥੇ ਚਲਾ ਗਿਆ। ਇਹ ਮੇਰੇ ਸਿਰ 'ਤੇ ਬੋਝ ਬਣ ਕੇ ਬੈਠੇ ਨੇ। ਨੂੰਹ ਦੀਆਂ ਕੌੜੀਆਂ ਗੱਲਾਂ ਸੁਣ ਕੇ ਕਰਨੈਲ ਸਿੰਘ ਹੈਰਾਨ ਰਹਿ ਗਿਆ। ਉਸ ਦੇ ਮਨ ਵਿੱਚ ਆਇਆ ਕਿ ਨੂੰਹ ਬੋਲੇਗੀ। ਉਸ ਨੇ ਕਿਹਾ, "ਧੀਏ, 40 ਰੁਪਏ ਤਾਂ ਖਰਚੇ ਨੇ, ਇਸ ਵਿੱਚ ਇੰਨਾ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ?" ਪਰ ਫਿਰ ਪੁੱਤ ਦੀ ਖਾਤਰ ਸਭ ਕੁਝ ਚੁੱਪ-ਚਾਪ ਬਰਦਾਸ਼ਤ ਕਰ ਗਿਆ। ਹੁਣ ਕਰਨੈਲ ਸਿੰਘ ਰੋਜ਼ ਹੀ ਆਪਣੀ ਤੇ ਆਪਣੀ ਪਤਨੀ ਲਈ ਖੁਦ ਚਾਹ ਬਣਾਉਣ ਲੱਗ ਪਿਆ ਸੀ ਤੇ ਰਸੋਈ ਦੇ ਭਾਂਡੇ ਵੀ ਖੁਦ ਸਾਫ਼ ਕਰਨ ਲੱਗਿਆ ਸੀ। ਜਦੋਂ ਇੱਕ ਦਿਨ ਭਾਂਡੇ ਸਾਫ਼ ਕਰਦੇ ਹੋਏ ਅਮਨ ਦੀ ਸਹੇਲੀ ਅਚਾਨਕ ਉਸ ਨੂੰ ਮਿਲਣ ਲਈ ਘਰ ਆਈ ਤਾਂ ਕਰਨੈਲ ਸਿੰਘ ਆਪਣੇ ਘਰ ਵਾਲੀ ਲਈ ਖਿਚੜੀ ਬਣਾ ਰਿਹਾ ਸੀ। ਤਾਂ ਅਮਨ ਆਪਣੀ ਸਹੇਲੀ ਨੂੰ ਵੇਖ ਕੇ ਬੋਲੀ, "ਤੂੰ ਕਿਉਂ ਆਈ? ਮੈਨੂੰ ਬੁਲਾ ਲੈਂਦੀ, ਮੈਂ ਖੁਦ ਆ ਜਾਂਦੀ ਤੈਨੂੰ ਮਿਲਣ।" "ਕਿਉਂ, ਮੈਂ ਤੇਰੇ ਘਰ ਆ ਨਹੀਂ ਸਕਦੀ?" "ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ। ਅੱਛਾ ਚੱਲ ਤੂੰ ਮੇਰੇ ਕਮਰੇ ਵਿੱਚ ਚੱਲ ਕੇ ਬੈਠ, ਉੱਥੇ ਬਹਿ ਕੇ ਆਪਾਂ ਗੱਲਾਂ ਕਰਦੇ ਆਂ।" ਉਸ ਨੇ ਆਪਣੀ ਸਹੇਲੀ ਦਾ ਹੱਥ ਫੜਿਆ ਤੇ ਜਲਦੀ ਨਾਲ ਆਪਣੇ ਕਮਰੇ ਵਿੱਚ ਲੈ ਗਈ। ਅਮਨ ਦੀ ਸਹੇਲੀ ਦੀ ਨਜ਼ਰ ਉਸ ਦੇ ਸਹੁਰੇ 'ਤੇ ਨਾ ਪਈ। ਜਦੋਂ ਉਹ ਦੋਵੇਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ ਤਾਂ ਕਰਨੈਲ ਸਿੰਘ ਵੀ ਅਮਨ ਦੇ ਕਮਰੇ ਵਿੱਚ ਗਿਆ ਤੇ ਬੋਲਿਆ, "ਬੇਟਾ, ਮੈਨੂੰ ਸ਼ੱਕਰ ਨਹੀਂ ਮਿਲ ਰਹੀ।" ਉਸ ਨੂੰ ਵੇਖ ਕੇ ਅਮਨ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਗੁੱਸੇ ਵਿੱਚ ਬੋਲੀ, "ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਮੇਰੇ ਕਮਰੇ ਵਿੱਚ ਨਾ ਆਇਆ ਕਰੋ, ਮੇਰੀ ਆਪਣੀ ਵੀ ਕੋਈ ਪਰਸਨਲ ਲਾਈਫ ਹੈ, ਤੁਹਾਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ? ਇਹ ਬਜ਼ੁਰਗ ਪਹਿਲਾਂ ਤਾਂ ਤੁਹਾਡੇ ਘਰ ਵਿੱਚ ਵੇਖਿਆ ਨਹੀਂ।" "ਨੌਕਰ ਆ, ਹਜੇ ਨਵਾਂ-ਨਵਾਂ ਆਇਆ ਹੈ, ਇਸ ਨੂੰ ਕਿਸੇ ਚੀਜ਼ ਦਾ ਕੁਝ ਨਹੀਂ ਪਤਾ ਕਿ ਸਮਾਨ ਕਿੱਥੇ ਰੱਖਿਆ ਹੈ। ਤੂੰ ਉਸ ਨੂੰ ਛੱਡ, ਆਪਣੀ ਸੁਣਾ।" ਕਰਨੈਲ ਸਿੰਘ ਨੇ ਆਪਣੀ ਨੂੰਹ ਦੀਆਂ ਗੱਲਾਂ ਸੁਣੀਆਂ ਤਾਂ ਉਸ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਉਹ ਰੋ ਰਿਹਾ ਸੀ ਤਾਂ ਪਿੱਛੋਂ ਅਮਨ ਨੇ ਆਵਾਜ਼ ਮਾਰ ਦਿੱਤੀ, "ਸੁਣੋ, ਮੇਰੇ ਲਈ ਅਤੇ ਮੇਰੀ ਸਹੇਲੀ ਲਈ ਦੋ ਕੱਪ ਕੌਫੀ ਬਣਾ ਕੇ ਦੇਣਾ।" ਨੂੰਹ ਦੀ ਇਹ ਗੱਲ ਸੁਣ ਕੇ ਉਸ ਨੇ ਚੁੱਪ-ਚਾਪ ਦੋ ਕੱਪ ਕੌਫੀ ਦੇ ਬਣਾ ਦਿੱਤੇ ਅਤੇ ਉਸ ਦੇ ਕਮਰੇ ਵਿੱਚ ਰੱਖ ਕੇ ਉੱਥੋਂ ਵਾਪਸ ਆ ਗਿਆ ਤਾਂ ਜਸਵਿੰਦਰ ਕੌਰ ਲਈ ਖਿਚੜੀ ਬਣਾ ਕੇ ਆਪਣੇ ਕਮਰੇ ਵਿੱਚ ਲੈ ਗਿਆ। ਕਮਰੇ ਵਿੱਚ ਜਸਵਿੰਦਰ ਕੌਰ ਨੇ ਆਪਣੇ ਪਤੀ ਨੂੰ ਪੁੱਛਿਆ ਕਿ ਕੀ ਹੋਇਆ, ਅਮਨ ਕਿਉਂ ਬੋਲ ਰਹੀ ਹੈ? ਤਾਂ ਕਰਨੈਲ ਸਿੰਘ ਨੇ ਕਿਹਾ, "ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਆਪਣੀ ਖਿਚੜੀ ਖਾ ਤੇ ਆਰਾਮ ਕਰ।" ਥੋੜ੍ਹੀ ਦੇਰ ਬਾਅਦ ਅਮਨ ਗੁੱਸੇ ਵਿੱਚ ਬੋਲਦੀ ਹੋਈ ਬੋਲੀ, "ਜੇ ਕੌਫੀ ਬਣਾਉਣੀ ਨਹੀਂ ਆਉਂਦੀ ਤਾਂ ਕਹਿ ਸਕਦੇ ਸੀ, ਮੇਰਾ ਸਾਰਾ ਮੂਡ ਖਰਾਬ ਕਰ ਦਿੱਤਾ।" "ਕੀ ਹੋਇਆ ਬੇਟਾ?" ਜਸਵਿੰਦਰ ਕੌਰ ਨੇ ਬੜੇ ਪਿਆਰ ਨਾਲ ਆਪਣੀ ਨੂੰਹ ਨੂੰ ਪੁੱਛਿਆ ਤਾਂ ਉਹ ਬੋਲੀ, "ਤੁਸੀਂ ਤਾਂ ਚੁੱਪ ਹੀ ਰਹੋ, ਕੰਮ ਦੀ ਨਾ ਕਾਜ ਦੀ, ਦੁਸ਼ਮਣ ਅਨਾਜ ਦੀ। ਹੁਣ ਮੈਂ ਬਾਹਰ ਜਾ ਰਹੀ ਹਾਂ ਆਪਣੀ ਸਹੇਲੀ ਨਾਲ, ਵਾਪਸ ਆ ਕੇ ਤੁਹਾਡੇ ਨਾਲ ਗੱਲ ਕਰਾਂਗੀ। ਹਾਂ, ਮੇਰੇ ਆਉਣ ਤੱਕ ਮੈਨੂੰ ਪੂਰੇ ਘਰ ਦੀ ਸਫਾਈ ਚਾਹੀਦੀ ਹੈ।" ਇੰਨਾ ਕਹਿ ਕੇ ਅਮਨ ਆਪਣੀ ਸਹੇਲੀ ਨਾਲ ਬਾਹਰ ਚਲੀ ਗਈ। ਨੂੰਹ ਦੀਆਂ ਗੱਲਾਂ ਸੁਣ ਕੇ ਜਸਵਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਉਹ ਉੱਚੀ-ਉੱਚੀ ਰੋਣ ਲੱਗੀ ਤਾਂ ਕਰਨੈਲ ਸਿੰਘ ਬੋਲਿਆ, "ਜਸਵਿੰਦਰ ਕੁਰੇ, ਤੂੰ ਗੱਲ-ਗੱਲ 'ਤੇ ਰੋਣ ਕਿਉਂ ਲੱਗ ਜਾਂਦੀ ਹੈਂ? ਆਪਣੀ ਸਿਹਤ ਦਾ ਧਿਆਨ ਰੱਖਿਆ ਕਰ। ਜੇ ਮੈਂ ਥੋੜ੍ਹਾ ਜਿਹਾ ਕੰਮ ਵੀ ਕਰ ਲੈਂਦਾ ਹਾਂ ਤਾਂ ਉਸ ਵਿੱਚ ਕੋਈ ਬੁਰਾਈ ਨਹੀਂ। ਤੂੰ ਹੀ ਤਾਂ ਕਹਿੰਦੀ ਹੈਂ ਕਿ ਇਨਸਾਨ ਨੂੰ ਹੱਥ ਪੈਰ ਚਲਾਉਂਦੇ ਰਹਿਣਾ ਚਾਹੀਦਾ ਹੈ, ਨਹੀਂ ਤਾਂ ਸਰੀਰ ਖੜ੍ਹ ਜਾਂਦਾ ਹੈ ਅਤੇ ਬਿਮਾਰੀਆਂ ਲੱਗ ਜਾਂਦੀਆਂ ਨੇ।
ਕਰਨੈਲ ਸਿੰਘ ਨੇ ਜਸਵਿੰਦਰ ਕੌਰ ਦੇ ਹੰਝੂ ਪੂੰਝੇ ਤੇ ਉਸ ਨੂੰ ਆਰਾਮ ਕਰਨ ਲਈ ਕਿਹਾ ਤੇ ਖੁਦ ਘਰ ਦੀ ਸਫ਼ਾਈ ਕਰਨ ਚਲਾ ਗਿਆ। ਸਫ਼ਾਈ ਕਰਨ ਤੋਂ ਬਾਅਦ ਉਹ ਰਸੋਈ ਵਿੱਚ ਭਾਂਡੇ ਸਾਫ਼ ਕਰਨ ਲੱਗਾ। ਠੰਡੇ ਪਾਣੀ ਨਾਲ ਭਾਂਡੇ ਸਾਫ਼ ਕਰਦੇ ਹੋਏ ਉਸਦੇ ਹੱਥ ਕੰਬ ਰਹੇ ਸੀ। ਥੋੜ੍ਹੇ ਸਮੇਂ ਬਾਅਦ ਅਚਾਨਕ ਬਾਹਰੋਂ ਆਵਾਜ਼ ਆਈ। ਉਸਦਾ ਬੇਟਾ ਮਨਵੀਰ ਆ ਗਿਆ ਸੀ। "ਡੈਡੀ ਜੀ, ਕਿੱਥੇ ਹੋ ਤੁਸੀਂ? ਆਹ ਦੇਖੋ ਮੈਂ ਤੁਹਾਡੇ ਲਈ ਕੀ ਕੀ ਲੈ ਕੇ ਆਇਆ ਹਾਂ।" ਕਹਿੰਦਾ ਹੋਇਆ ਮਨਵੀਰ ਉਹਨਾਂ ਦੇ ਕਮਰੇ ਵਿੱਚ ਚਲਾ ਗਿਆ। ਆਪਣੀ ਮਾਂ ਦੇ ਪੈਰਾਂ ਨੂੰ ਹੱਥ ਲਾਇਆ ਤੇ ਆਪਣੀ ਮਾਂ ਨੂੰ ਪੁੱਛਣ ਲੱਗਿਆ, "ਮਾਂ, ਤੂੰ ਕਿਵੇਂ ਆ?" ਹੁਣ ਪੁੱਤ ਨੂੰ ਸਾਹਮਣੇ ਵੇਖ ਕੇ ਜਸਵਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆਏ ਤਾਂ ਮਨਵੀਰ ਬੋਲਿਆ, "ਮਾਂ ਦੇਖ, ਮੈਂ ਵਿਦੇਸ਼ ਤੋਂ ਤੁਹਾਡੇ ਲਈ ਕੀ ਕੀ ਲੈ ਕੇ ਆਇਆ ਹਾਂ। ਤੁਹਾਡੇ ਲਈ ਬਹੁਤ ਖੂਬਸੂਰਤ ਸੂਟ ਅਤੇ ਡੈਡੀ ਲਈ ਬਹੁਤ ਹੀ ਵਧੀਆ ਕੁਆਲਿਟੀ ਦੀ ਐਨਕ ਲੈ ਕੇ ਆਇਆ ਹਾਂ। ਪਰ ਡੈਡੀ ਹੈ ਕਿੱਥੇ? ਸਾਰੇ ਘਰ ਵਿੱਚ ਵੇਖ ਲਿਆ, ਉਹ ਕਿਤੇ ਨਜ਼ਰ ਨਹੀਂ ਆ ਰਹੇ।" ਪੁੱਤ ਦੇ ਸਵਾਲ 'ਤੇ ਜਸਵਿੰਦਰ ਕੌਰ ਖੁਦ ਨੂੰ ਰੋਕ ਨਹੀਂ ਸਕੀ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮਨਵੀਰ ਮਾਂ ਦੀ ਹਾਲਤ ਵੇਖ ਕੇ ਹੱਕਾ-ਬੱਕਾ ਰਹਿ ਗਿਆ ਤੇ ਮਾਂ ਤੋਂ ਉਸਦੇ ਰੋਣ ਦਾ ਕਾਰਨ ਪੁੱਛਿਆ। ਜਸਵਿੰਦਰ ਕੌਰ ਨੇ ਸਾਰਾ ਕੁਝ ਅਮਨ ਬਾਰੇ ਆਪਣੇ ਪੁੱਤਰ ਨੂੰ ਦੱਸਿਆ। ਇੰਨੇ ਨੂੰ ਰਸੋਈ ਵਿੱਚੋਂ ਕੁਝ ਟੁੱਟਣ ਦੀ ਆਵਾਜ਼ ਆਈ ਤਾਂ ਮਨਵੀਰ ਭੱਜਿਆ ਉੱਥੇ ਗਿਆ। ਮਨਵੀਰ ਨੇ ਦੇਖਿਆ ਕਿ ਉਸਦੇ ਡੈਡੀ ਰਸੋਈ ਸਾਫ਼-ਸਫ਼ਾਈ ਕਰਦੇ ਉਹਨਾਂ ਦੇ ਹੱਥ ਵਿੱਚੋਂ ਕੱਚ ਦਾ ਗਲਾਸ ਡਿੱਗ ਕੇ ਟੁੱਟ ਗਿਆ, ਜਿਸ ਨੂੰ ਉਹ ਚੁੱਕ ਰਹੇ ਸੀ। ਇਹ ਵੇਖ ਕੇ ਮਨਵੀਰ ਦੇ ਹੋਸ਼ ਉੱਡ ਗਏ। ਜਦੋਂ ਕਰਨੈਲ ਸਿੰਘ ਨੇ ਉਸ ਵੱਲ ਵੇਖਿਆ ਤਾਂ ਜਲਦੀ ਨਾਲ ਖੜ੍ਹਾ ਹੋ ਗਿਆ। ਬੋਲਿਆ, "ਪੁੱਤਰ, ਤੂੰ ਤਾਂ ਦੱਸਿਆ ਨਹੀਂ ਕਦੋਂ ਆਇਆ?" "ਬਸ ਡੈਡੀ, ਮੇਰਾ ਕੰਮ ਜਲਦੀ ਖ਼ਤਮ ਹੋ ਗਿਆ ਸੀ ਤਾਂ ਮੈਂ ਜਲਦੀ ਆ ਗਿਆ।" ਇਹ ਕਹਿੰਦੇ ਹੋਏ ਉਸਨੇ ਆਪਣੇ ਡੈਡੀ ਦੇ ਪੈਰਾਂ ਨੂੰ ਹੱਥ ਲਾਇਆ ਤੇ ਕਰਨੈਲ ਸਿੰਘ ਨੇ ਉਸਨੂੰ ਆਪਣੇ ਦੋਵਾਂ ਹੱਥਾਂ ਨਾਲ ਅਸ਼ੀਰਵਾਦ ਦਿੱਤਾ। ਮਨਵੀਰ ਨੇ ਮਹਿਸੂਸ ਕੀਤਾ ਕਿ ਡੈਡੀ ਦੇ ਹੱਥ ਠੰਡੇ ਬਰਫ਼ ਹੋਏ ਪਏ ਨੇ ਤੇ ਕੰਬ ਵੀ ਰਹੇ ਨੇ। ਇੰਨੇ ਨੂੰ ਅਮਨ ਵੀ ਉੱਥੇ ਪਹੁੰਚ ਗਈ ਤੇ ਮਨਵੀਰ ਨੂੰ ਦੇਖ ਕੇ ਉਸਦੇ ਤਾਂ ਹੋਸ਼ ਹੀ ਉੱਡ ਗਏ ਤੇ ਚਿਹਰੇ 'ਤੇ ਮੁਸਕਰਾਹਟ ਫਿੱਕੀ ਪੈ ਗਈ। ਝੂਠਾ ਜਿਹਾ ਮੁਸਕਰਾ ਕੇ ਕਹਿੰਦੀ, "ਮਨਵੀਰ, ਤੁਸੀਂ ਤਾਂ ਕਹਿ ਰਹੇ ਸੀ ਕਿ ਤੁਹਾਡਾ 10 ਦਿਨ ਦਾ ਕੰਮ ਅਜੇ ਬਾਕੀ ਆ।" ਇਹ ਕਹਿੰਦੇ ਹੋਏ ਜਿਵੇਂ ਹੀ ਅਮਨ ਉਹਦੇ ਕੋਲ ਆਉਣ ਲੱਗੀ ਤਾਂ ਮਨਵੀਰ ਨੇ ਜ਼ੋਰ ਨਾਲ ਥੱਪੜ ਉਸਦੇ ਮੂੰਹ 'ਤੇ ਮਾਰਿਆ, "ਤੇਰੀ ਹਿੰਮਤ ਕਿਵੇਂ ਹੋਈ ਮੇਰੇ ਰੱਬ ਵਰਗੇ ਮਾਤਾ-ਪਿਤਾ ਨਾਲ ਇਹ ਸਲੂਕ ਕਰਨ ਦੀ? ਇਹ ਘਰ ਉਹਨਾਂ ਦੇ ਪੁੱਤ ਦਾ ਹੈ, ਇਸ ਨੂੰ ਤੂੰ ਪੇਕਿਆਂ ਤੋਂ ਨਹੀਂ ਲੈ ਕੇ ਆਈ। ਮੈਂ ਸਭ ਕੁਝ ਬਰਦਾਸ਼ਤ ਕਰ ਸਕਦਾ ਹਾਂ, ਪਰ ਆਪਣੇ ਮਾਂ-ਬਾਪ ਦੀਆਂ ਅੱਖਾਂ ਵਿੱਚ ਹੰਝੂ ਬਿਲਕੁਲ ਨਹੀਂ ਬਰਦਾਸ਼ਤ ਕਰ ਸਕਦਾ। ਘਟੀਆ ਔਰਤ, ਮੈਨੂੰ ਤਾਂ ਲੱਗਿਆ ਸੀ ਕਿ ਸਮੇਂ ਦੇ ਨਾਲ-ਨਾਲ ਤੂੰ ਮੇਰੇ ਮਾਂ-ਬਾਪ ਨੂੰ ਸਮਝ ਲਏਂਗੀ, ਉਹਨਾਂ ਨੂੰ ਆਪਣੇ ਮੰਮੀ-ਪਾਪਾ ਦੀ ਤਰ੍ਹਾਂ ਸਮਝੇਂਗੀ, ਪਰ ਮੈਂ ਗਲਤ ਸੀ। ਮੇਰੇ ਜਾਣ ਤੋਂ ਬਾਅਦ ਮੇਰੇ ਮਾਤਾ-ਪਿਤਾ ਦੇ ਨਾਲ ਨੌਕਰਾਂ ਵਰਗਾ ਸਲੂਕ ਕਰਦੇ ਹੋਏ ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਬਸ ਬਹੁਤ ਹੋ ਗਿਆ, ਹੁਣ ਤੂੰ ਆਪਣਾ ਸਮਾਨ ਪੈਕ ਕਰ ਤੇ ਨਿਕਲ ਜਾ ਮੇਰੇ ਘਰੋਂ।" ਮਨਵੀਰ ਨੇ ਗੁੱਸੇ ਵਿੱਚ ਕਿਹਾ, "ਇਸ ਘਰ ਵਿੱਚ ਤੇਰੀ ਕੋਈ ਜਗ੍ਹਾ ਨਹੀਂ ਆ।" ਇੰਨਾ ਸੁਣਦੇ ਹੀ ਅਮਨ ਮਨਵੀਰ ਦੇ ਪੈਰਾਂ 'ਤੇ ਡਿੱਗ ਗਈ ਤੇ ਮਾਫ਼ੀ ਮੰਗਣ ਲੱਗੀ, "ਤੁਸੀਂ ਮੇਰੇ ਨਾਲ ਇੱਦਾਂ ਕਿਵੇਂ ਕਰ ਸਕਦੇ ਹੋ? ਤੁਸੀਂ ਤਾਂ ਮੈਨੂੰ ਪਿਆਰ ਕਰਦੇ ਹੋ ਨਾ?"
ਪਰ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਜਨਮ ਦੇਣ ਵਾਲੇ ਮਾਂ-ਪਿਓ ਦੀ ਬੇਇੱਜ਼ਤੀ ਸਹਿਣ ਕਰਾਂ ਤੇ ਤੇਰੇ ਲਈ ਉਹਨਾਂ ਨੂੰ ਛੱਡ ਦੇਵਾਂਗਾ। ਮੈਂ ਸੋਚਿਆ ਸੀ ਕਿ ਇੱਕ ਨਾ ਇੱਕ ਦਿਨ ਤੂੰ ਮੇਰੇ ਮਾਤਾ-ਪਿਤਾ ਨੂੰ ਅਪਣਾ ਲਏਂਗੀ, ਪਰ ਤੇਰੇ ਵਰਗੀਆਂ ਔਰਤਾਂ ਹੱਸਦੇ-ਖੇਡਦੇ ਪਰਿਵਾਰ ਨੂੰ ਬਰਬਾਦ ਕਰ ਦਿੰਦੀਆਂ ਨੇ ਤੇ ਮੈਨੂੰ ਸ਼ਰਮ ਆਉਂਦੀ ਹੈ ਆਪਣੇ ਆਪ 'ਤੇ ਕਿ ਮੈਂ ਆਪਣੇ ਮਾਂ-ਬਾਪ ਨੂੰ ਤੇਰੇ ਵਰਗੀ ਘਟੀਆ ਔਰਤ ਦੇ ਕੋਲ ਛੱਡ ਕੇ ਚਲਾ ਗਿਆ ਹਾਂ। ਇੰਨਾ ਕਹਿੰਦੇ ਹੋਏ ਮਨਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਆਪਣੇ ਮੰਮੀ-ਪਾਪਾ ਦੇ ਅੱਗੇ ਹੱਥ ਜੋੜ ਕੇ ਬੋਲਿਆ, ਮੈਨੂੰ ਮਾਫ਼ ਕਰ ਦਿਓ, ਮੇਰੇ ਰਹਿੰਦੇ ਹੋਏ ਅੱਜ ਤੋਂ ਬਾਅਦ ਤੁਹਾਨੂੰ ਦੋਨਾਂ ਨੂੰ ਕੋਈ ਤਕਲੀਫ਼ ਨਹੀਂ ਹੋਏਗੀ। ਅਮਨ ਆਪਣੇ ਸੱਸ ਸਹੁਰੇ ਦੇ ਪੈਰਾਂ ਵਿੱਚ ਡਿੱਗ ਪਈ ਤੇ ਕਹਿੰਦੀ, ਮੰਮੀ ਪਾਪਾ, ਮੈਨੂੰ ਮਾਫ਼ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ। ਅਣਜਾਣੇ ਵਿੱਚ ਮੈਂ ਤੁਹਾਨੂੰ ਬਹੁਤ ਬੁਰਾ ਭਲਾ ਕਿਹਾ ਹੈ, ਤੁਹਾਡੇ ਨਾਲ ਬਹੁਤ ਬੁਰਾ ਸਲੂਕ ਕੀਤਾ ਹੈ। ਤਾਂ ਜਸਵਿੰਦਰ ਕੌਰ ਬੋਲੀ, ਬੇਟਾ, ਮਾਫ਼ ਕਰ ਦੇ ਅਮਨ ਨੂੰ, ਲੜਾਈ ਝਗੜਾ ਘਰ ਵਿੱਚ ਚੰਗਾ ਨਹੀਂ ਰਹਿੰਦਾ। ਮਨਵੀਰ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਅਮਨ ਦਾ ਹੱਥ ਫੜ ਕੇ ਉਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਕਰਨੈਲ ਸਿੰਘ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮਨਵੀਰ ਕਹਿੰਦਾ, ਡੈਡੀ, ਤੁਸੀਂ ਮੈਨੂੰ ਰੋਕੋ ਨਾ, ਜੇ ਮੈਂ ਅੱਜ ਇਸ ਨੂੰ ਮਾਫ਼ ਕਰ ਦਿੱਤਾ, ਜੋ ਔਰਤਾਂ ਆਪਣੇ ਸੱਸ ਸਹੁਰੇ ਨਾਲ ਅਜਿਹਾ ਵਿਵਹਾਰ ਕਰਦੀਆਂ ਨੇ, ਉਹਨਾਂ ਨੂੰ ਕਦੇ ਵੀ ਸਬਕ ਨਹੀਂ ਮਿਲੇਗਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।